ਕਰਨਾ ਤਾਂ ਪੈਣਾ ਹੀ ਆ ਕੋਈ, ਸਾਡਾ ਭਰਾ ਗਿਆ, ਸਾਨੂੰ ਪਤਾ ਆ।
ਕੀ ਕਹਿੰਦੇ ਐਸਐਚਓ ਸਾਹਿਬ, ਕੀ ਕਹਿੰਦੇ?
ਕੋਈ ਨਹੀਂ ਕਹਿੰਦੇ, ਅੰਦਰ ਆਓ, ਸਾਡੇ ਨਾਲ ਗੱਲ ਕਰੋ ਬਹਿ ਕੇ ਆਰਾਮ ਨਾਲ। ਜਿਨ੍ਹਾਂ ਦਾ ਗਿਆ ਉਹਨਾਂ ਨੂੰ ਪਤਾ, ਸਾਡਾ ਭਰਾ ਗਿਆ, ਸਾਨੂੰ ਪਤਾ।
ਕੀ ਨਾਮ ਆ ਮੁੰਡੇ ਦਾ?
ਉਹਦਾ ਮਨਕੀਰਤ, ਮਨਵੀਰ ਕੁਮਾਰ ਉਹਦਾ ਨਾਮ ਆ ਜੀ।
ਕਿੰਨੇ ਸਾਲ ਦੀ ਉਮਰ ਸੀ ਮੁੰਡੇ ਦੀ?
ਉਹਦੀ ਹੈਗੀ 25 ਕੁ ਸਾਲ ਦੀ ਉਮਰ ਜੀ।
ਹਮਲਾ ਕਦੋਂ ਹੋਇਆ ਮੁੰਡੇ ਤੇ?
ਹਮਲਾ ਇਹਨਾਂ ਨੇ ਕੀਤਾ ਜੀ।
ਕਦੋਂ ਹੋਇਆ?
ਪਰਸੋਂ ਹੋਇਆ ਰਾਤ ਨੂੰ। ਸਿਰ ਤੇ ਸੱਟਾਂ ਮਾਰੀਆਂ ਗਈਆਂ ਉਹਦੇ। ਹਾਂ। ਉਹਨੂੰ ਪਿਮਸ ਲੈ ਕੇ ਗਏ, ਇੱਥੋਂ ਜਵਾਬ ਦੇਤਾ।
ਪੈਰਾਂ ਤੇ ਬਲੇਡ ਮਾਰੇ ਜੀ।
ਪੈਰਾਂ ਤੇ ਵੀ ਬਲੇਡ ਮਾਰੇ ਉਹਦੇ ਤੇ ਸਿਰ 'ਚ ਉਹਦੇ ਬਲੱਡ ਜੰਮ ਗਿਆ ਸੀਗਾ।
ਤਰੀਕ ਨੂੰ ਜੀ ਇੱਕ ਐਮਐਲਆਰ ਜਿਹੜੀ ਆ ਸਤਨਾਮਪੁਰਾ ਪੁਲਿਸ ਸਟੇਸ਼ਨ ਦੇ ਵਿੱਚ ਮਸੂਲ ਹੋਈ ਸੀ। ਇਹਦੇ ਵਿੱਚ ਜਿਹੜਾ ਡਿਸੀਜ਼ਡ ਆ, ਜਿਹਦੀ ਡੈਥ ਹੋਈ ਹੈ ਲੜਕੇ ਦੀ, ਮਨਪ੍ਰੀਤ, ਇਹਨੂੰ ਜਿਹੜੀਆਂ ਬਲੰਟ ਜਿਹੜੀਆਂ ਸੱਟਾਂ ਲੱਗਣ ਦਾ ਆਈ ਸੀ। ਜਦੋਂ ਇੱਥੋਂ ਆਈਓ ਗਿਆ, ਉੱਥੋਂ ਪਤਾ ਲੱਗਾ ਕਿ ਪਿਮਸ ਹਸਪੀਟਲ ਜਿਹੜਾ ਆ, ਉੱਥੇ ਇਹਨੂੰ ਜਿਹੜਾ ਰੈਫਰ ਕਰ ਦਿੱਤਾ। ਤੇ ਉਸ ਤੋਂ ਬਾਅਦ ਜਿਹੜਾ ਨੈਕਸਟ ਡੇ ਆ, ਇਨ ਬਿਟਵੀਨ ਇੱਕ ਇਹਨਾਂ ਕੋਲ ਕੰਪਲੇਂਟ ਵੀ ਆਈ ਸੀ ਔਰ ਉਹ ਬੰਦਿਆਂ ਨੇ ਜਿਹੜਾ ਕੰਪਲੇਂਟ, ਜਿਹੜੇ ਅਕਿਊਜ਼ ਹੈ ਇਸ ਮੁਕੱਦਮੇ ਵਿੱਚ ਸਬੀ ਐਂਡ ਸਾਬੀ, ਇਹਨਾਂ ਬੜਾ ਆ ਕੇ ਡੈਲੀਬਰੇਟਲੀ ਜਿਹੜਾ ਪੁਲਿਸ ਨੂੰ ਮਿਸਲੀਡ ਕਰਨ ਦੀ ਕੋਸ਼ਿਸ਼ ਕੀਤੀ ਕਿ ਉਹਨਾਂ ਨੂੰ ਕਿਸੇ ਨੇ ਨਾ ਆਪਣਾ ਕੁੱਟਮਾਰ ਕੀਤੀ ਆ ਅਨਨੋਨ ਪਰਸਨ ਨੇ। ਸੇਮ ਹੀ ਇਹ ਮੈਸੇਜ ਜਿਹੜਾ ਆ ਅੱਗੇ ਅੱਗੇ ਡਿਲੀਵਰ ਕਰ ਦਿੱਤਾ, ਈਵਨ ਕਿ ਉਹਨਾਂ ਦੇ ਘਰ ਤੱਕ ਵੀ ਇਹੀ ਮੈਸੇਜ ਗਿਆ ਕਿ ਕਿਸੇ ਨੇ ਡੈਲੀਬਰੇਟਲੀ, ਮਤਲਬ ਕਿ ਇਹਨਾਂ ਨੇ ਚਲਾਕੀ ਦੇ ਨਾਲ ਹੀ ਉਹਨਾਂ ਦੇ ਘਰ ਵਾਲਿਆਂ ਨੂੰ ਇਸ ਗੱਲ ਤੇ ਯਕੀਨ ਦਵਾਤਾ ਕਿ ਇਹਨੂੰ ਕਿਸੇ ਨੇ ਅਨਨੋਨ ਪਰਸਨਸ ਨੇ ਕੁੱਟਿਆ ਮਾਰਿਆ। ਔਰ ਸਾਡੇ ਐਸਐਚਓ ਸਾਹਿਬ ਨੇ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਉਹ ਇਨਵੈਸਟੀਗੇਟ ਕੀਤਾ। ਜਦੋਂ ਇਹਨਾਂ ਨੂੰ ਪਤਾ ਲੱਗਾ ਕਿ ਇਹਨਾਂ ਤਿੰਨਾਂ ਨੇ, ਤਿੰਨੇ ਡਿਸੀਜ਼ਡ ਆ ਔਰ ਸਾਬੀ ਆ ਤੇ ਇੱਕ ਸ਼ਬੀ ਆ ਜਿਹੜਾ, ਕਿ ਇਹਨਾਂ ਨੇ ਕਿਤੋਂ ਜਿਹੜੀ ਡਰੱਗਸ ਕੰਜ਼ਿਊਮ ਕੀਤੀ ਸੀ। ਔਰ ਇਹ ਜਿਹੜਾ ਲੜਕਾ ਡਿਸੀਜ਼ਡ ਆ, ਇਹਨੂੰ ਜਦੋਂ ਓਵਰਡੋਜ਼ ਹੋ ਗਈ ਔਰ ਇਹ ਸੈਲਫ ਸਟਾਈਲ ਡਾਕਟਰ ਬਣ ਕੇ ਤੇ ਉਹ ਉਹਦੇ ਜਿਹੜੀ ਨਸਾਂ ਦੇ ਵਿੱਚੋਂ ਬਲੱਡ ਕੱਢ ਕੇ ਤੇ ਉਹਨੂੰ ਡਿਕਰੀਜ਼ ਕਰਨ ਲੱਗੇ ਉਹਦੀ ਓਵਰਡੋਜ਼ ਨੂੰ। ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਉਹਦਾ ਚੈਸਟ ਵਗੈਰਾ ਉਹਨੇ ਕੀਤੀ, ਪਰ ਇਨ ਬਿਟਵੀਨ ਉਹਨੇ ਹੀ ਫਿਰ ਗਾਂਹ ਮੈਸੇਜ ਦਿੱਤਾ, ਠੀਕ ਹੈ ਜੀ। ਉਹ ਫਿਰ ਜਾ ਕੇ ਜਿਹੜਾ ਘਰ ਵਾਲੇ ਵੀ ਗਏ, ਇਨ ਬਿਟਵੀਨ ਨੈਕਸਟ ਡੇ ਜਿਹੜੀ ਆ ਉਹ ਡੈਥ ਹੋ ਗਈ। ਐਸਐਚਓ ਸਾਹਿਬ ਨੇ ਵੀ ਘਰ ਵਾਲਿਆਂ ਨੂੰ ਦੱਸਿਆ ਕਿ ਅਸਲ ਦੇ ਵਿੱਚ ਹਕੀਕਤ ਆ।
ਜੀ, ਮੈਂ ਕੀ ਲੱਗਦਾ, ਤੁਹਾਨੂੰ ਕੀ ਲੱਗਦਾ ਵੀ?
ਮੈਂ ਦੱਸਦਾ, ਫਿਲਹਾਲ ਇਸ ਕੇਸ ਤੇ ਪਹਿਲਾਂ ਪੂਰੀ ਕੰਪਲੀਟ ਕਰ ਲਈਏ। ਉਸ ਤੋਂ ਬਾਅਦ ਅਸੀਂ ਕੇਸ ਰਜਿਸਟਰ ਕੀਤਾ 304 ਦਾ। 304 ਦਾ ਕੇਸ ਰਜਿਸਟਰ ਕੇ ਇੱਕ ਦੋਸ਼ੀ ਜਿਹੜਾ ਆਪਾਂ ਗ੍ਰਿਫਤਾਰ ਕਰ ਲਿਆ। ਇੱਕ ਦੋਸ਼ੀ ਜਿਹੜਾ ਸ਼ਵੀ ਆ, ਉਹ ਗ੍ਰਿਫਤਾਰ ਕਰਨ ਵਾਲਾ ਬਾਕੀ ਆ, ਉਹਨੂੰ ਵੀ ਜਲਦ ਗ੍ਰਿਫਤਾਰ ਕਰ ਲਵਾਂਗੇ। ਅੱਜ ਇਹਨਾਂ ਦਾ ਲੋਕਾਂ ਦਾ ਪ੍ਰੋਟੈਸਟ ਸੀ ਕਿ ਜਿਹੜਾ ਰੱਤੀ ਦੇ ਰਹੇ ਆ, ਇਹਨਾਂ ਦੇ ਮੁਤਾਬਕ ਜਿਹੜਾ ਬਿਆਨਾਂ ਨੂੰ ਤਰਤੀਮਾ ਬਿਆਨ ਲਿਖ ਕੇ ਆਪਾਂ ਨੂੰ ਇਨਵੈਸਟੀਗੇਟ ਕਰ ਲੈਂਦੇ ਆ ਕਿ ਕੀ ਵਾਕਈ ਹੀ ਉਹਦਾ ਕਿੰਨਾ ਕੁ ਫਾਲਟ ਹੈ।
ਡਿਪਟੀ ਸਾਹਿਬ,
ਫਿਲਹਾਲ ਜਿੰਨਾ ਕੁ ਉਹਦਾ ਫਾਲਟ ਸਾਹਮਣੇ ਆ ਰਿਹਾ, ਉਹ ਇਹੀ ਆ ਕਿ ਉਹ ਉੱਥੇ ਗਿਆ ਸੀ, ਬਾਕੀ ਇਹਨੂੰ ਇਨਕੁਆਇਰ ਕਰ ਲੈਂਦੇ ਆ।
ਡਿਪਟੀ ਸਾਹਿਬ, ਕਿੰਨੇ ਕਿੰਨੇ ਨੌਜਵਾਨ ਆ ਜਿਨ੍ਹਾਂ ਦੇ ਮੁਕੱਦਮਾ ਦਰਜ ਕੀਤਾ ਗਿਆ?
ਇਹ ਐਕਚੁਅਲ ਚ ਜਿਹੜਾ ਪਹਿਲਾ ਜਿਹੜਾ ਹੋਈ ਆ, ਉਹ ਦੋ ਆਪਣਾ ਉਹਨਾਂ ਤੇ ਦਰਜ ਹੋਈ।
ਹੁਣ ਇਹ ਕਿੰਨੇ ਜਣੇ ਕਹਿੰਦੇ ਆ ਜੀ?
ਇਹ ਇੱਕ ਜਿਹੜਾ ਰੱਤੀ ਆ, ਜਿਹੜਾ ਉਹ ਗਿਆ ਸੀ ਉੱਥੇ, ਉਹਦਾ ਜਿਹੜਾ ਕਹਿੰਦੇ ਕਿ he is also involved with them, but that person is aged person.
ਇਹਨਾਂ ਦਾ
ਤੇ
ਪਰਿਵਾਰਕ ਮੈਂਬਰਾਂ ਦਾ ਆਰੋਪ ਲੱਗਦਾ ਪਿਆ ਵੀ ਜੀ ਉਹ ਅਰੈਸਟ ਫੜੇ ਹੋਏ ਸੀ ਥਾਣੇ, ਵੀ ਉਹ ਕਿਹਨਾਂ ਦੀ ਮੌਜੂਦਗੀ ਛੱਡੇ ਗਏ?
ਮੈਂ ਦੱਸ ਰਿਹਾ ਨਾ ਜੀ, ਉਹ ਫੜੇ ਨਹੀਂ ਹੋਏ ਸੀ, ਉਹ ਖੁਦ ਥਾਣੇ ਆਏ ਹੋਏ ਸੀ। ਡੈਲੀਬਰੇਟਲੀ ਉਹ ਜਿਹੜਾ ਆ ਵਕੂਏ ਨੂੰ ਇਹ ਸਾਬਤ ਕਰ ਰਹੇ ਸੀ ਕਿ ਅਨਨੋਨ ਪਰਸਨਸ ਨੇ ਉਹਨੂੰ ਕੁੱਟ ਮਾਰ ਕੇ ਤੇ ਉੱਥੇ ਸੁੱਟਤਾ।
ਜਿਹੜਾ ਤੁਸੀਂ ਦੱਸਿਆ ਵੀ ਇੱਕ ਡਰੱਗ ਦਾ ਮਾਮਲਾ ਜਿਹੜਾ ਸਾਹਮਣੇ ਆਇਆ, ਜਿਹੜੇ ਜਿਹੜੇ ਨੌਜਵਾਨ ਹੈਗੇ ਆ, ਉਹ ਉਹਨਾਂ ਤੋਂ ਪੁੱਛਗਿੱਛ ਕੀਤੀ ਹੈ ਵੀ ਡਰੱਗ ਕਿੱਥੋਂ ਆਈ?
That is the investigation matter, ਉਹ ਆਪਾਂ ਕਰਾਂਗੇ। ਉਹ ਦੋਸ਼ੀ ਸਾਡੇ ਕੋਲ ਨਾ, ਆਪਾਂ ਪੁੱਛ ਕੇ ਸਾਰਾ ਉਹ ਫਰਦਰ ਆਪਾਂ ਐਡ ਆਨ ਕਰਾਂਗੇ। ਇਨ ਬਿਟਵੀਨ ਆਪਾਂ ਪੋਸਟਮਾਰਟਮ ਦੀ ਜਿਹੜੀ ਰਿਪੋਰਟ ਵੀ ਆਏਗੀ, ਉਹਦੇ ਪੋਸਟਮਾਰਟਮ ਰਿਪੋਰਟ ਦੇ ਵਿੱਚ ਵੀ ਜੇ ਡਰੱਗਸ ਆਏਗੀ ਉਸ ਬੱਚੇ ਦੇ ਜਿਹਦੀ ਡੈਥ ਹੋਈ ਆ, ਤੇ ਆਪਾਂ ਕੁਝ ਧਾਰਾਵਾਂ ਵੀ ਜਿਹੜੀਆਂ ਐਡ ਆਨ ਕਰਾਂਗੇ ਉਹਦੇ ਵਿੱਚ।
ਸਰ, ਮਾਸਟਰਮਾਈਂਡ ਕੌਣ ਹੈ ਇਹਨਾਂ 'ਚ?
ਦੇਖੋ, ਮਾਸਟਰ ਮਾਈਂਡ is not ਦਾ ਇੱਕ ਤੇ ਤਿੰਨੇ ਹੀ ਦੋਸਤ ਸੀ, ਤਿੰਨੇ ਦੋਸਤ ਸੀ। ਮਾਸਟਰ ਮਾਈਂਡ ਤੇ ਇਹਦੇ ਵਿੱਚ ਕੋਈ ਨਹੀਂ ਆ। ਇੱਕ ਬੱਚਾ ਵਿੱਚੋਂ ਚਲੋ ਮੰਦਭਾਗੀ ਘਟਨਾ ਵੀ ਵਾਪਰ ਗਈ, ਪਰ ਇਸ ਵਿੱਚ ਮਾਸਟਰ ਮਾਈਂਡ ਵਾਲੀ ਕੋਈ ਗੱਲ
ਡਿਪਟੀ ਸਾਹਿਬ, ਹੁਣ ਘਰ ਦੇ ਸੈਟੀਸਫਾਈ ਹੋ ਗਏ ਆ? ਹੁਣ ਧਰਨਾ ਕਿੱਦਾਂ ਲੱਗਾ ਕਿ ਚੱਕ ਕੇ?
ਨਹੀਂ, ਧਰਨਾ ਤੇ ਚਲੋ ਆਪਾਂ ਚੁਕਾਤਾ ਆ ਤੇ ਬਾਕੀ ਜਿਹੜਾ ਆ ਸੰਸਕਾਰ ਕਰਨ ਜਾ ਰਹੇ ਆ। ਬਾਕੀ ਫਰਦਰ ਜੇ ਉਹਨਾਂ ਦੀ ਕੋਈ ਹੋਰ ਵੀ ਉਹਨਾਂ ਦੇ ਮਨ 'ਚ ਕੋਈ ਸ਼ੰਕਾ ਹੋਏਗੀ, police is always here for the investigate the proper case.
Thank.